D11 news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਇਸ ਟਾਈਮ ਅਸੀਂ ਖੜੇ ਹਾਂ ਘੱਗੇ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਆਪਣਾ ਕਾਫਲਾ ਇੱਥੇ ਤਿਆਰ ਕਰਕੇ ਚੰਡੀਗੜ੍ਹ ਨੂੰ ਕੂਚ ਕਰਨਾ ਹੈ, ਕਿਉਂਕਿ ਚੰਡੀਗੜ੍ਹ ਦੇ ਵਿੱਚ ਕੱਲ ਭਗਵੰਤ ਮਾਨ ਸਾਡੇ ਸੀਐਮ ਸਾਹਿਬ ਨੇ ਜਿਹੜੇ ਇਹਨਾਂ ਦੀ ਮੀਟਿੰਗ ਦੇ ਵਿੱਚ ਉੱਠ ਕੇ ਚਲੇ ਗਏ ਤੇ ਥੋੜੀ ਤਲਖੀ ਦੇ ਵਿੱਚ ਚਲੇ ਗਏ ਨੇ, ਜਿਸ ਦੇ ਕਰਕੇ ਜਿਹੜੀ ਇਹਨਾਂ ਨੇ ਕਾਲ ਦਿੱਤੀ ਹੋਈ ਸੀ 5 ਮਾਰਚ ਦੀ, ਉਸ ਕਾਲ ਤੇ ਫਿਰ ਕਿਸਾਨ ਯੂਨੀਅਨਾਂ ਵੱਲੋਂ, ਸੰਯੁਕਤ ਮੋਰਚੇ ਵੱਲੋਂ ਇਹ ਰਾਤ ਮੋਹਰ ਲਗਾ ਦਿੱਤੀ ਗਈ ਕਿ ਅਸੀਂ ਨੇ ਧਰਨਾ ਪੱਕਾ ਚੰਡੀਗੜ੍ਹ ਲਗਾਉਣਾ ਹੀ ਲਗਾਉਣਾ ਹੈ। ਉਸ ਦੇ ਸਬੰਧ ਦੇ ਵਿੱਚ ਅੱਜ ਇੱਥੋਂ ਕਾਫਲੇ ਦੇ ਰੂਪ ਵਿੱਚ ਇਸ ਟਾਈਮ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਕਾਫਲਾ ਇੱਥੋਂ ਚੱਲਣਾ ਹੈ ਤੇ ਦੇਖਦੇ ਹਾਂ ਇਹ ਕਾਫਲਾ ਚੰਡੀਗੜ੍ਹ ਤੱਕ ਪਹੁੰਚਦਾ ਹੈ ਜਾਂ ਰਸਤੇ ਦੇ ਵਿੱਚ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਰੋਕਿਆ ਜਾਂਦਾ ਹੈ।
ਅੱਜ ਆਪਣਾ ਸੀ ਬਸ 5 ਤਰੀਕ ਅਸੀਂ ਐਲਾਨ ਕੀਤਾ ਸੀਗਾ ਵੀ ਧਰਨਾ ਲਗਾਇਆ ਜਾਏਗਾ, ਕੀ ਇਹ ਧਰਨਾ ਅਣਮਿੱਥੇ ਸਮੇਂ ਲਈ ਲਗਾਇਆ ਜਾਏਗਾ?
ਸਭ ਤੋਂ ਪਹਿਲਾਂ ਤੇ ਇੱਥੇ ਗੱਲ ਕਰਨ ਤੋਂ ਪਹਿਲਾਂ ਮੈਂ ਆਮ ਸਮਾਜ ਨੂੰ, ਜੋ ਸਾਡੇ ਪ੍ਰਤੀ ਸਰਕਾਰ ਨੇ ਜਾਂ ਆਮ ਇਹ ਪ੍ਰਚਾਰ ਕਿਸਾਨ ਦੇ ਕੀਤਾ ਜਾਂਦਾ ਵੀ ਇਹ ਮਤਲਬ ਜਿਹੜੇ ਬੇਲੋੜੇ ਧਰਨੇ ਲਾਉਂਦੇ, ਲੋਕਾਂ ਨੂੰ ਪਰੇਸ਼ਾਨ ਕਰਦੇ ਆ, ਇਹ ਅਸੀਂ ਉਹਨਾਂ ਨੂੰ ਬੇਨਤੀ ਆ ਵੀ ਮਤਲਬ ਇਹਨਾਂ ਗੱਲਾਂ 'ਚ ਨਾ ਆਉਣ। ਕੋਈ ਸਾਡਾ ਸ਼ੌਂਕ ਨਹੀਂ। ਸਭ ਤੋਂ ਜ਼ਿਆਦੀਆਂ ਖੁਦਕੁਸ਼ੀਆਂ ਇਸ ਵੇਲੇ ਜਿਹੜਾ ਕਿਸਾਨ ਕਰ ਰਿਹਾ ਤੇ ਉਹਦਾ ਵੱਡਾ ਜਿਹੜਾ ਫੈਕਟਰ ਆ, ਉਹ ਜ਼ਿਆਦਾ ਕਰਜ਼ਾ ਸਿਰ ਚੜਿਆ ਹੋਇਆ, ਦੂਜੇ ਨੰਬਰ ਤੇ ਮਜ਼ਦੂਰ ਆ। ਸੋ ਜਿਹੜਾ ਇਹਨੇ ਕੱਲ ਫੇਰ ਸਰਕਾਰ ਨੇ ਜਿੱਥੇ ਕੋਝਾ ਢੰਗ ਅਪਣਾਇਆ, ਮੰਗਾਂ ਤੇ ਜੇ ਇਹਨੂੰ ਲੱਗਦਾ ਵੀ ਮੰਗਾਂ ਠੀਕ ਨੇ, ਮੰਗਾਂ ਮੰਨ ਲਵੇ, ਉਦਾਂ ਧਰਨੇ ਅਸੀਂ ਕਿਉਂ ਲਾਵਾਂਗੇ? ਉਦਾਂ ਸਾਡਾ ਕੀ ਸ਼ੌਂਕ ਹੈ? ਰਹੀ ਗੱਲ ਜੇ ਸਾਡੀਆਂ ਸੈਂਟਰ ਨਾਲ ਹੁੰਦੀਆਂ ਮੰਗਾਂ ਵੀ ਅਸੀਂ ਉੱਥੇ ਜਾ ਕੇ ਲਾਉਂਦੇ ਆ। ਹਰ ਵਾਰ ਜਿਹੜਾ ਵਾ ਦਿੱਲੀ ਜਾਣਾ ਜ਼ਰੂਰੀ ਥੋੜਾ ਦਿੱਲੀ ਨਾਲ। ਉਹਦੇ ਪ੍ਰਗਟਾਵੇ ਜਿਹੜੇ ਢੰਗ ਘੋਲਾਂ ਦੇ ਵੱਖ-ਵੱਖ ਹੁੰਦੇ ਆ। ਜਦੋਂ ਲੋੜ ਹੋਈ ਅਸੀਂ ਦਿੱਲੀ ਵੀ ਗਏ ਆ, ਸਾਲ ਰਹੇ ਆ, ਉੱਥੇ ਵੀ ਰਹੇ ਆ, ਜਾਂ ਗਾਂਹ ਵੀ ਜਾ ਸਕਦੇ ਆ, ਪਰ ਕਈ ਵਾਰੀ ਅਸੀਂ ਸਟੇਟਾਂ ਦੀਆਂ ਰਾਜਧਾਨੀਆਂ ਤੇ ਵੀ ਜਾਂਦੇ ਆ। ਇਹਨੇ ਜਿਹੜਾ ਜੋ ਕੀਤਾ, ਮਤਲਬ ਇੱਕ ਤਰ੍ਹਾਂ ਦਾ ਹੰਕਾਰ ਦਿਖਾਇਆ। ਅਸਲ 'ਚ ਤੇ ਇਹ ਜਿਹੜੇ ਆ ਕਿਸਾਨ ਤੇ ਮਜ਼ਦੂਰ ਵਿਰੋਧੀ ਨੇ ਚਿਹਰਾ ਆਪਣਾ ਨੰਗਾ ਕੀਤਾ। ਅਸੀਂ ਜਿਹੜਾ ਪ੍ਰੋਗਰਾਮ ਸੀ ਤੇ 32 ਜਥੇਬੰਦੀਆਂ ਦਾ, ਵੱਡੇ ਪੱਧਰ ਤੇ ਇਹਨਾਂ ਨੇ ਛਾਪੇਮਾਰੀ ਕੀਤੀ ਆ, ਸਾਡੇ ਬੰਦੇ ਬਹੁਤ ਜਿਹੜੇ ਜੇਲ੍ਹ 'ਚ ਭੇਜੇ ਇਹਨਾਂ ਨੇ। ਤੇ ਬਾਕੀ ਇਹ ਵੀ ਸਾਡਾ ਯਤਨ ਹੋਊਗਾ ਵੀ ਅਸੀਂ ਜਿਹੜਾ ਆਪਣੇ ਟਾਰਗੇਟ ਤੇ ਪਹੁੰਚੀਏ, ਉਹਦੇ ਲਈ ਅਸੀਂ ਸਾਡੇ ਟਰਾਲੀਆਂ ਇਕੱਠੀਆਂ ਹੋ ਰਹੀਆਂ ਨੇ, ਇਹ ਤੋਂ ਬਾਅਦ ਅਸੀਂ ਰਵਾਨਾ ਹੋਵਾਂਗੇ। ਮੰਗਾਂ ਸਾਡੀਆਂ ਕੋਈ ਵੀ ਕਿਸੇ ਥਾਂ ਵੀ ਆਣ ਕੇ ਇਹਨਾਂ ਚੋਂ ਸਾਡੇ ਨਾਲ ਬਹਿਸ ਕਰਦਾ ਵੀ ਕਿੰਨੀਆਂ ਜਾਇਜ਼ ਮੰਗਾਂ ਨੇ। ਅਸੀਂ ਜਿਹੜਾ ਵਾ ਅੱਜ ਤੱਕ ਜਿਹੜਾ ਕਿਸਾਨ ਆ, 99% ਜੀ ਕਿਸਾਨ ਜਿਹੜਾ ਕਰਜ਼ੇ ਦੇ ਵਿੱਚ ਫਸ ਚੁੱਕਾ ਵਾ। ਸਾਡੀਆਂ ਮੰਗਾਂ ਨੇ ਜਾਇਜ਼ ਵੀ ਗਾਂਹ ਤੋਂ ਪ੍ਰਬੰਧ ਇਹ ਕਰਨ ਵੀ 4% ਜਿਹੜਾ ਸਧਾਰਨ ਵਿਆਜ ਤੇ ਸਾਨੂੰ ਵਿਆਜ ਦਿੱਤਾ ਜਾਵੇ ਫਸਲਾਂ ਵਾਸਤੇ, ਤੇ ਤਾਂ ਕਿ ਕਿਸਾਨ ਦੁਬਾਰਾ ਕਰਜ਼ੇ 'ਚ ਨਾ ਪਏ, ਕਰਜ਼ੇ ਦੇ ਰਿਲੀਫ ਮਿਲੀ ਜਾਵੇ। ਇਹ ਵੱਡੀਆਂ ਮੰਗਾਂ ਦੇ ਨਾਲ ਇਹ ਸਾਡੀਆਂ ਬੜੀਆਂ ਜਾਇਜ਼ ਮੰਗਾਂ ਨੇ। ਧੰਨਵਾਦ।
ਮੇਨ ਮੁੱਦਾ ਜੀ ਸਾਡਾ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੇ ਦੇਸ਼ 'ਚ ਜਿੰਨੀਆਂ ਰਾਜਧਾਨੀਆਂ ਨੇ ਉਹਨਾਂ ਦੇ ਐਸਕੇਐਮ ਵੱਲੋਂ ਧਰਨੇ ਰੱਖੇ ਗਏ ਨੇ। ਜਿਹੜਾ ਇੱਕ ਮੰਡੀ ਖਾੜਾ ਲੈ ਕੇ ਆਏ ਨੇ ਆਪਣੀ ਸਰਕਾਰ ਨੇ, ਵੈਸੇ ਇਹਨੇ ਰੱਦ ਕੀਤਾ, ਉੱਤੇ ਮਤਾ ਪਾਇਆ ਹੈ, ਹੋਰ ਆ ਰਹਿੰਦਾ ਸਰਕਾਰ ਦਾ। ਇਹ ਵੀ ਦਬਾਅ ਪਾਉਣ ਦੀ ਖਾਤਰ, ਪ੍ਰੈਸ਼ਰ ਪਾਉਣ ਦੀ ਖਾਤਰ ਇਹ ਵਾਪਸ ਲਿਆ ਜਾਵੇ ਤੇ ਸਾਡੀਆਂ ਜੇ ਹੋਰ ਜਾਇਜ਼ ਮੰਗਾਂ ਨੇ, ਜਿਵੇਂ ਕਰਜ਼ੇ ਦੀ ਮੰਗ ਹੈ, ਬੀਮੇ ਦੀ ਮੰਗ ਹੈ, ਫਸਲੀ ਬੀਮਾ ਕੀਤਾ ਜਾਵੇ, ਪੈਨਸ਼ਨ ਦੀ ਮੰਗ ਹੈ, ਸਾਡੇ ਕਿਸਾਨਾਂ ਤੇ ਪਰਚੇ ਦਰਜ ਕੀਤੇ ਗਏ ਨੇ ਝੂਠੇ, ਉਹਨਾਂ ਦੀ ਮੰਗ ਹੈ। ਪਰ ਇੱਥੋਂ ਦਾ ਮੁੱਖ ਮੰਤਰੀ ਹੈ ਜਿਹੜਾ ਭਗਵੰਤ ਮਾਨ ਹੈ, ਜਿਹੜੇ ਲੋਕਾਂ ਨੇ ਇਹਨੂੰ ਐਡਾ ਵੋਟਾਂ ਪਾ ਕੇ ਇਹਨੂੰ ਰਾਜਾ ਬਣਾਇਆ, ਇਹਨੂੰ ਰਾਜਾ ਬਣ ਕੇ ਲੋਕਾਂ ਦੇ ਪਰਜਾ ਦੇ ਮਸਲੇ ਸੁਣਨੇ ਚਾਹੀਦੇ ਨੇ, ਉਹਨਾਂ ਦੀ ਸਮੱਸਿਆਵਾਂ ਸੁਣਨੀਆਂ ਚਾਹੀਦੀਆਂ। ਸਮੱਸਿਆ ਸੁਣਨ ਦੀ ਬਜਾਏ ਇੱਥੋਂ ਆਪਦਾ ਹੰਕਾਰ ਕਰਕੇ ਲੋਕਾਂ ਤੇ ਇੱਕ ਜ਼ਬਰ ਢਾਇਆ ਨੇ। ਰਾਤੋਂ ਰਾਤ ਲੋਕਾਂ ਦੇ ਘਰਾਂ 'ਚ ਛਾਪੇਮਾਰੀ ਕੀਤੀ ਹੈ ਵੱਡੀ ਪੱਧਰ ਤੇ। ਅਸੀਂ ਇਹਦੀ ਨਿੰਦਿਆ ਕਰਦੇ ਹਾਂ, ਨਿਖੇਧੀ ਕਰਦੇ ਹਾਂ। ਅਸੀਂ ਇਹਦੇ ਜ਼ਬਰ ਦਾ ਜਵਾਬ ਦੇਣ ਖਾਤਰ ਅੱਜ ਚੰਡੀਗੜ੍ਹ ਨੂੰ ਵੱਡੀ ਗਿਣਤੀ ਦੇ ਸਾਡੇ ਕਿਸਾਨ ਜਾ ਰਹੇ ਨੇ।
ਸੋ ਆਪਣੇ ਕੋਲ ਮੈਡਮ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਮੈਡਮ, ਸਤਿ ਸ਼੍ਰੀ ਅਕਾਲ ਜੀ। ਜੋ ਆਪਾਂ ਅੱਜ ਕੀ ਆਪਣਾ ਜੋ ਧਰਨਾ ਲਗਾਉਣ ਜਾ ਰਹੇ ਹੋ, ਕਿ ਅਣਮਿੱਥੇ ਸਮੇਂ ਲਈ ਧਰਨਾ ਲਗਾਉਂਗੇ?
ਤੂੰ ਪਰਲੀ ਸਾਈਡ ਹੋ ਜਾ, ਮੈਂ ਉਧਰਲੀ ਸਾਈਡ ਕਰ।
ਦੇਖੋ ਜੀ, ਜੋ ਸੰਯੁਕਤ ਮੋਰਚੇ ਦੀ ਸੱਦੇ ਤੇ ਇਹ ਜਿਹੜੇ ਮੋਰਚਾ ਲੱਗਣ ਜਾ ਰਿਹਾ, ਜੋ ਸੰਯੁਕਤ ਮੋਰਚੇ ਦਾ ਉੱਥੇ ਫੈਸਲਾ ਹੋਊਗਾ ਮੌਕੇ ਸਮੇਂ ਮੁਤਾਬਕ, ਉਹਦੇ ਮੁਤਾਬਕ ਇਹ ਧਰਨਾ ਲੱਗੂਗਾ। ਪਰ ਅਸੀਂ ਜਿਹੜੀ ਪੰਜਾਬ ਸਰਕਾਰ ਦੀ ਜੋ ਉੱਤੋਂ ਮੀਟਿੰਗ ਚੋਂ ਭੱਜਣਾ ਜਾਂ ਘਟੀਆ ਸ਼ਬਦਾਵਲੀ ਭਗਵੰਤ ਸਿੰਘ ਮਾਨ ਕੱਲ੍ਹ ਦੇ ਯੂਜ਼ ਕਰ ਰਹੇ ਨੇ, ਉਹ ਬਹੁਤ ਘਟੀਆ, ਇਹ ਨਿੰਦਣਯੋਗ ਹੈ ਜੀ। ਇੱਕ ਮਤਲਬ ਇੱਕ ਸਾਡੇ ਪੰਜਾਬ ਦੇ ਉਹ ਮੁੱਖ ਮੰਤਰੀ ਨੇ। ਅਸੀਂ ਆਪਦੀ ਮੰਗ ਜਦੋਂ ਆਪਾਂ ਕੋਈ ਵੀ ਰਾਜਾ ਚੁਣਦੇ ਆ ਜਾਂ ਕੋਈ ਰਾਜਾ ਹੁੰਦਾ ਪਰਜਾ ਦਾ ਜਾਂ ਕੋਈ ਮੰਤਰੀ ਚੁਣਦੇ ਆ, ਆਪਾਂ ਜਦੋਂ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਉਂਦੇ ਆ ਨਾ, ਉਹਨੂੰ ਆਪਣੀਆਂ ਗੱਲਾਂ ਸੁਣਨ ਦਾ ਅਧਿਕਾਰ ਹੈ।
ਹਾਂ।
ਅਸੀਂ ਉਹਨਾਂ ਨੂੰ ਹੈਲੀਕਾਪਟਰਾਂ ਤੇ ਚੜ੍ਹਨ ਵਾਸਤੇ ਨਹੀਂ ਸੀ ਬਿਠਾਇਆ ਵੀ ਭਾਈ ਤੂੰ ਕਿਸਾਨ ਦਾ ਪੁੱਤ ਹੈ, ਤੈਨੂੰ ਅਸੀਂ ਮੁੱਖ ਮੰਤਰੀ ਬਣਾਉਣ ਲੱਗੇ, ਤੂੰ ਹੈਲੀਕਾਪਟਰਾਂ ਤੇ ਝੂਟੇ ਲੈ। ਤਮਿਲਨਾਡੂ
ਇਸ ਗੱਲ ਦੀ ਤਾਂ ਉਹ ਖੁਦ ਨਿਖੇਧੀ ਕਰਦੇ ਸੀ ਕਿ ਬਾਦਲ ਹੈਲੀਕਾਪਟਰਾਂ 'ਤੇ ਚੜ੍ਹੇ ਫਿਰਦੇ ਨੇ, ਕੈਪਟਨ ਚੜ੍ਹਿਆ ਫਿਰਦਾ।
ਉਹਨਾਂ ਨੇ ਖੇਤੀ ਕਰ
ਉਹੀ ਗੱਲ ਹੈ, ਇਹ ਕਹਿਣ 'ਚ ਗੱਲਾਂ ਹੁੰਦੀਆਂ ਨੇ ਨਾ, ਜੋ ਇਹ ਜਦੋਂ ਆਪਦੇ ਤੇ ਲਾਗੂ ਹੁੰਦੀਆਂ ਨੇ ਉਦੋਂ ਪਤਾ ਚੱਲਦਾ ਹੈ।
ਹਾਂ ਲਾਗੂ ਹੁੰਦੀ ਫਿਰ ਪਤਾ ਲੱਗਦਾ।
ਜੋ ਉਦੋਂ ਤਾਂ ਭਗਵੰਤ ਮਾਨ ਵੀ ਧਰਨਿਆਂ 'ਚ ਬੈਠਦਾ ਹੁੰਦਾ ਸੀ, ਕਿਸਾਨ ਦਾ ਪੁੱਤ ਬਣਿਆ ਹੋਇਆ ਸੀਗਾ ਜਦੋਂ ਇਹ ਮੁੱਖ ਮੰਤਰੀ ਨਹੀਂ ਸੀ।
ਹਾਂ
ਅੱਜ ਵੀਡੀਓ ਆ ਰਹੀਆਂ ਨੇ ਸਾਹਮਣੇ, ਤੁਹਾਡੇ ਕੋਲ ਫੋਟੋਆਂ ਸਾਹਮਣੇ ਆਈਆਂ ਹੋਣਗੀਆਂ, ਅਮਨ ਅਰੋੜਾ ਜੀ ਬੈਠੇ ਹੋਏ ਨੇ।
ਸਾਹਮਣੇ ਹਾਂ। ਅੱਜ ਫਿਰ ਉਹੀ ਗੱਲ ਹੈ, ਅੱਜ ਉਹੀ ਭਗਵੰਤ ਮਾਨ ਜੀ ਕਿਸਾਨਾਂ ਦੀ ਨਿੰਦਿਆ ਕਰ ਰਹੇ ਨੇ।
ਉਹ ਇਹੀ ਇਸੇ ਕਰਕੇ ਅਸੀਂ ਉਹਨਾਂ ਦੀ ਜਿਹੜੀ ਅੜੀ ਆ ਉਹ ਭੰਨਣ ਵਾਸਤੇ ਜਾ ਰਹੇ ਹਾਂ ਵੀ ਭਾਈ ਇਹ ਜਿਹੜਾ ਤੂੰ ਕਰ ਰਿਹਾ ਨਾ ਇਹ ਬਹੁਤ ਗਲਤ ਹੈ। ਇਹ ਵੱਡੇ ਵੱਡਿਆਂ ਦੇ ਰਾਜ ਚੱਲ ਕੇ ਬਾਦਲ ਵਰਗੇ ਨਹੀਂ ਰਹੇ ਹੈਗੇ। ਉਹ ਦੇਖ ਲਓ ਕੀ ਹੋਇਆ ਉਹਨਾਂ ਦਾ ਉੱਤੇ ਆਪਣੇ ਹਰਮੰਦਰ ਸਾਹਿਬ, ਮੰਨਣੀ ਪਈ, ਮੂੰਹ ਦੀ ਖਾ ਕੇ ਮੁੜਨਾ ਪਿਆ। ਵੱਡੇ ਵੱਡਿਆਂ ਦੇ ਰਾਜ ਨਹੀਂ ਰਹਿੰਦੇ। ਭਗਵੰਤ ਮਾਨ ਕੀ ਚੀਜ਼ ਹੈ? ਲੋਕਾਂ ਦਾ ਚੁਣਿਆ ਹੋਇਆ, ਕਿਸਾਨਾਂ ਦਾ ਚੁਣਿਆ ਹੋਇਆ। ਇਸ ਕਰਕੇ ਜੀ ਸਾਡੇ ਨਾਲ ਧਰਨੇ 'ਚ ਬੈਠਦਾ ਸੀ, ਤਾਂ ਹੀ ਲੋਕਾਂ ਨੂੰ ਮਾੜਾ ਮੋਟਾ ਆਇਆ ਸੀ ਵੀ ਚਲੋ ਹੋ ਸਕਦਾ ਸਾਡੇ ਪੱਖ ਦੀ ਮਾੜੀ ਮੋਟੀ ਗੱਲ ਰੱਖੇ।
ਜੀ, ਜਿਵੇਂ ਹੁਣ ਪ੍ਰਸ਼ਾਸਨ ਜਗ੍ਹਾ ਜਗ੍ਹਾ ਤੇ ਆਪਣੇ ਮੋੜ ਤੇ ਪ੍ਰਸ਼ਾਸਨ ਖੜਿਆ ਹੈ, ਪਟਿਆਲੇ ਪ੍ਰਸ਼ਾਸਨ, ਕੀ ਤੁਸੀਂ ਕਾਮਯਾਬ ਹੋ ਪਾਓਗੇ ਤੁਸੀਂ ਚੰਡੀਗੜ੍ਹ ਤੱਕ ਪਹੁੰਚਣ ਲਈ?
ਦੇਖੋ ਜੀ, ਇਹ ਤਾਂ ਮੌਕੇ ਤੇ ਪਤਾ ਚੱਲੂਗਾ। ਉਹਨਾਂ ਨੇ ਆਪਦਾ ਕੰਮ ਕਰਨਾ, ਅਸੀਂ ਆਪਦਾ ਕੰਮ ਕਰਨਾ। ਅਸੀਂ ਪੰਜ ਤਿੰਨ ਦਿਨਾਂ ਦਾ ਪ੍ਰਸ਼ਾਸਨ ਸਾਡੇ ਪਿੱਛੇ ਪਿਆ ਹੋਇਆ, ਉਹ ਤੋਂ ਨਿਕਲ ਕੇ ਹੋ ਸਕਦਾ ਸੀ ਉੱਥੋਂ ਵੀ ਨਿਕਲ ਜਾਈਏ, ਹੋ ਸਕਦਾ ਸਾਨੂੰ ਰੋਕ ਲੇ।
ਹਾਂ ਹਾਂ
ਪਰ ਸਾਡਾ ਸੜਕਾਂ ਰੋਕਣ ਦਾ ਜਾਂ ਜਿਹੜੇ ਇਹਨਾਂ ਨੇ ਹਊਆ ਪੈਦਾ ਕਰ ਦਿੱਤਾ ਲੋਕਾਂ ਦੇ ਵਿੱਚੋਂ ਵੀ ਇਹ ਸੜਕਾਂ ਰੋਕ ਲੈਂਦੇ ਨੇ ਜੀ, ਇਹ ਲੋਕਾਂ ਨੂੰ ਹਰਾਸ਼ ਕਰਦੇ ਨੇ, ਬੱਚਿਆਂ ਦੇ ਪੇਪਰ ਨੇ, ਉਹਨਾਂ ਬੱਚਿਆਂ 'ਚ ਸਾਡੇ ਬੱਚੇ ਵੀ ਨੇ ਜਿਨ੍ਹਾਂ ਦੇ ਪੇਪਰ ਨੇ, ਜਿਨ੍ਹਾਂ ਦੇ ਪੇਸ਼ੈਂਟ ਨੇ, ਘਰ ਮਰੀਜ਼ ਜਾ ਰਿਹਾ, ਐਂਬੂਲੈਂਸ ਲਈ ਜਾ ਰਿਹਾ, ਉਹਨਾਂ 'ਚ ਸਾਡੇ ਵੀ ਮਰੀਜ਼ ਨੇ।
ਜੀ ਹਾਂ, ਲੋਕਾਂ ਹਾਂਜੀ।
ਦੇਖੋ ਇਹ ਸਾਰੇ ਮਤਲਬ ਇਕੱਲੇ ਜ਼ਿਆਦਾਤਰ ਪਿੰਡਾਂ 'ਚੋਂ ਲੋਕ ਜਾਣ ਵਾਲੇ ਨੇ, ਇਹਨਾਂ ਦੇ ਤਾਂ ਆਪਦਿਆਂ ਨੂੰ ਵੀਆਈਪੀ ਉਹਦੇ ਵਿੱਚ ਦੀ ਲੰਘ ਜਾਂਦੇ ਨੇ, ਠੀਕ ਹੈ ਨਾ। ਸੰਕਟ ਸਾਡੇ ਲੋਕਾਂ ਨੂੰ ਆਉਣਾ, ਅਸੀਂ ਇਹਨਾਂ ਨੂੰ ਮੱਦੇਨਜ਼ਰ ਰੱਖਦੇ ਹਾਂ, ਇਹਨਾਂ ਸਾਡੇ ਧਿਆਨ 'ਚ ਹੁੰਦੀਆਂ ਨੇ ਇਹ ਚੀਜ਼ਾਂ, ਪਰ ਸਾਡਾ ਕੋਈ ਸ਼ੌਂਕ ਨਹੀਂ ਹੈਗਾ।
ਫਸਲਾਂ ਨੂੰ ਲੈ ਕੇ ਤੁਹਾਡੀਆਂ ਮੰਗਾਂ ਕੀ ਨੇ ਜੀ?
ਫਸਲਾਂ ਨੂੰ ਅਸੀਂ ਕਹਿੰਦੇ ਹਾਂ ਸਾਡੀਆਂ 6 ਫਸਲਾਂ ਤੇ ਐਮਐਸਪੀ, ਉਦੋਂ ਤਾਂ 23 ਫਸਲਾਂ ਤੇ ਮਾਨ ਸਾਹਿਬ ਕਹਿ ਰਹੇ ਸੀ 23 ਫਸਲਾਂ ਤੇ ਐਮਐਸਪੀ, ਅਸੀਂ 6 ਤੇ ਮੰਨ ਰਹੇ ਹਾਂ। ਹੁਣ ਮਟਰ ਨਹੀਂ 12 ਰੁਪਏ ਕਿਲੋ ਵਿਕ ਰਹੇ ਨੇ ਮਾਰਕੀਟ ਦੇ ਵਿੱਚ, ਜੋ ਬੁਰਾ ਹਾਲ ਮਟਰ ਦਾ ਹੋਇਆ ਇਸ ਵਾਰ। ਜੇ 4 ਰੁਪਏ ਕਿਲੋ ਦਾ ਉਹਦੀ ਤੜਾਈ ਹੈ, ਉੱਤੇ ਬੋਰੀ ਦਾ ਖਰਚਾ ਪੈਂਦਾ, ਉੱਤੇ ਲਿਜਾਣ ਦਾ ਖਰਚਾ ਪੈਂਦਾ, ਚਾਹ ਪਾਣੀ ਦਾ ਖਰਚਾ ਪੈਂਦਾ, ਜਿਹੜੇ ਉਹਦੀ ਬੀਜੀ ਗਡਾਈ ਹੈ ਉਹ ਅਲੱਗ ਰਹਿ ਗਿਆ ਉਹਨਾਂ ਦੀ, ਹਾਲਾਂਕਿ ਖਰਚਾ ਸਾਡੇ ਉੱਪਰਲੇ ਪੈ ਰਿਹਾ। ਮਟਰ ਤੇ ਐਮਐਸਪੀ ਦੇਵੇ, ਗੋਭੀ ਤੇ ਦੇਵੇ, ਆਲੂਆਂ ਤੇ ਦੇਵੇ, ਜਿਹੜੀ ਬਾਂਸਪਤੀ ਹੈ, ਜਿਹੜੀ ਜ਼ਿਆਦਾਤਰ ਮਾਲਵੇ ਦੇ ਤੇ ਮਾਝੇ ਦੇ ਵਿੱਚ ਹੁੰਦੀ ਹੈ ਬਾਂਸਪਤੀ, ਉਹ ਤੇ ਐਮਐਸਪੀ। ਸਾਨੂੰ ਕੀ ਜ਼ਰੂਰਤ ਪੈਂਦੀ ਹੈ ਖੁਦਕੁਸ਼ੀਆਂ ਕਰਨ ਦੀ? ਅਸੀਂ ਕੋਈ ਨਵਾਂ ਨਹੀਂ ਮੰਗ ਰਹੇ, ਅਸੀਂ ਨਹੀਂ ਕਹਿੰਦੇ ਸਾਨੂੰ ਸਰਕਾਰ ਆ ਦੇਵੇ। ਹੁਣ ਹਰ ਇੱਕ ਅਦਾਰੇ ਨੂੰ ਪੈਨਸ਼ਨ ਮਿਲਦੀ ਹੈ, ਬੁਢੇਪਾ ਪੈਨਸ਼ਨ ਮਿਲਦੀ ਹੈ, ਕਿਉਂਕਿ ਉਹਨੂੰ ਤਨਖਾਹ ਤਾਂ ਉਸ ਟਾਈਮ ਵੀ ਮਿਲਦੀ ਹੁੰਦੀ ਹੈ ਨਾ। ਅਸੀਂ ਅੰਨ ਉਗਾਉਂਦੇ ਹਾਂ, ਦੇਸ਼ ਅੰਨਦਾਤਾ ਕਿਹਾ ਜਾਂਦਾ ਕਿਸਾਨ ਨੂੰ। ਸਾਡੇ ਬਜ਼ੁਰਗ ਰੁਲਦੇ ਫਿਰਦੇ ਨੇ, 1500 ਰੁਪਏ, 2000 ਰੁਪਏ ਤੇ ਇਹਨਾਂ ਨੂੰ ਭਲੋ ਰੱਖਿਆ। ਕੀ ਗੱਲ, 2000 ਰੁਪਏ ਇਹਨਾਂ ਇੱਕ ਡਾਕਟਰ ਦੀ ਫੀਸ ਆ, ਚੰਗੇ ਡਾਕਟਰ ਦੀ। ਤੇ ਅਸੀਂ ਕਹਿੰਦੇ ਹਾਂ ਵੀ ਸਾਡੇ ਵੀ ਮਤਲਬ ਜਿਹੜਾ ਬੁਢੇਪਾ ਪੈਨਸ਼ਨ 10 ਤੋਂ 15,000 ਰੁਪਏ ਮਿਲਣੀ ਚਾਹੀਦੀ ਹੈ। ਤੇ ਬਾਕੀ ਹੋਰ ਸਾਡੀਆਂ ਆਹ ਪਾਣੀ ਜਿਹੜਾ ਫੈਕਟਰੀਆਂ ਦਾ ਪਾਣੀ ਹੈ, ਜਿਹੜਾ ਇਹਨਾਂ ਦਰਿਆਵਾਂ 'ਚ ਪੈ ਰਿਹਾ ਹੈ, ਜਿਹਦੇ ਨਾਲ ਕੈਂਸਰ ਹੁੰਦਾ ਹੈ, ਉਹ ਮਜ਼ਦੂਰ ਨੂੰ ਵੀ ਕੈਂਸਰ ਹੁੰਦਾ ਹੈ, ਉਹ ਚੰਗੇ ਤਕੜੇ, ਇਹ ਤਾਂ ਮੰਤਰੀ ਨੇ, ਇਹਨਾਂ ਨੂੰ ਤਾਂ ਉਹ ਬਿਸਲਰੀ ਬੋਤਲਾਂ ਮੁਹੱਈਆ ਹੋ ਜਾਂਦੀਆਂ ਨੇ, ਤਕੜੇ ਨੇ ਇਹਨਾਂ ਨੇ ਤਾਂ ਸਰਕਾਰੀ ਪੈਸਾ, ਸਰਕਾਰੀ ਪਾਣੀ ਹੈ, ਮਾਨ ਭੱਤਾ ਬਹੁਤ ਮਿਲਦਾ। ਇੱਕ ਅਸੀਂ ਲੋਕ ਆ ਜਿਨ੍ਹਾਂ ਦੇ ਸਾਡੇ ਪਾਣੀ 'ਚ ਜ਼ਹਿਰ ਘੁਲਿਆ ਪਿਆ, ਮਜ਼ਦੂਰਾਂ ਦੇ ਬੱਚੇ ਕਿੰਨੀਆਂ ਕਿੰਨੀਆਂ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਨੇ, ਕਿਸਾਨਾਂ ਦੇ ਬੱਚੇ ਕਿੰਨੀਆਂ ਕਿੰਨੀਆਂ
ਬਾਕੀ ਤੁਸੀਂ ਧਰਨਾ ਜੋ ਅਣਮਿੱਥੇ ਸਮੇਂ ਲਈ ਲਗਾਉਣ ਜਾ ਰਹੇ ਹੋ, ਜਿਹੜਾ ਆਪਣੀ ਮੰਗਾਂ ਨਹੀਂ ਮੰਨਦੇ?
ਹਾਂਜੀ, ਫਿਲਹਾਲ ਤਾਂ ਇਹੀ ਇਰਾਦਾ, ਬਾਕੀ ਮੌਕੇ ਮੁਤਾਬਕ।
ਠੀਕ ਹੈ, ਧੰਨਵਾਦ।
ਕਿਸਾਨ ਵਿਰੋਧੀ ਭਗਵੰਤ ਸਰਕਾਰ ਹਾਏ ਹਾਏ। ਹਾਏ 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 ਹਾਏ। ਕਿਸਾਨਾਂ ਦੀਆਂ ਮੰਗਾਂ ਮਨਾ ਕੇ ਰਹਾਂਗੇ। ਮਨਾ ਕੇ ਰਹਾਂਗੇ, ਮਨਾ ਕੇ ਰਹਾਂਗੇ। ਠੀਕ ਹੈ ਜੀ, ਬਸ।
ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਝਾੜੂ ਪਾਰਟੀ ਹਾਏ ਹਾਏ। ਹਾਏ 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 ਹਾਏ। ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀਆਂ ਦੁਸ਼ਮਣ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨੀ ਦੇ ਹੱਕ ਲੈ ਕੇ ਰਹਾਂਗੇ। ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਲੋਕਾਂ ਦੇ ਹੜ੍ਹ ਵਾਧੇ ਜਾਣੇ। ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਾਧੇ ਜਾਣੇ।
ਜ਼ਬਰ ਕਰਨ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਤੇ ਜ਼ਬਰ ਕਰਨ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਮੈਂ ਸਾਹਿਬ ਸਿੰਘ ਦਤਾਲ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਬਲਾਕ ਜਨਰਲ ਸਕੱਤਰ।
ਠੀਕ ਹੈ ਜੀ, ਜੋ ਤੁਹਾਨੂੰ ਪਤਾ ਜਿਵੇਂ ਤੁਸੀਂ ਪਹਿਲਾਂ ਐਲਾਨ ਕੀਤਾ ਸੀਗਾ ਵੀ 5 ਤਰੀਕ ਨੂੰ ਅਣਮਿੱਥੇ ਸਮੇਂ ਲਈ ਧਰਨਾ ਲਗਾਇਆ ਜਾਏਗਾ ਚੰਡੀਗੜ੍ਹ ਵਿੱਚ, ਤੁਸੀਂ ਅੱਜ ਰਵਾਨਾ ਹੋਣ ਜਾ ਰਹੇ ਹੋ, ਤੇ ਤੁਹਾਡਾ ਮੇਨ ਮੁੱਦਾ ਕੀ ਹੈ, ਤੁਹਾਡੀਆਂ ਹੱਕ ਦੀਆਂ ਮੰਗਾਂ ਕੀ ਨੇ ਤੁਹਾਡੀਆਂ?
ਮੇਨ ਸਾਡਾ ਮੁੱਦਾ ਜੀ ਜਿਹੜਾ ਸੰਯੁਕਤ ਮੋਰਚੇ ਵੱਲੋਂ ਕਈ ਦਿਨਾਂ ਤੋਂ ਐਲਾਨ ਕੀਤਾ ਹੋਇਆ ਚੰਡੀਗੜ੍ਹ ਦੇ ਵਿੱਚ ਪੱਕਾ ਮੋਰਚਾ ਲਾਉਣ ਦਾ, ਉਹਦਾ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਮੀਡੀਆ ਦੇ ਵਿੱਚ ਆ ਚੁੱਕੀ ਹੈ ਕਿ ਜਿਹੜਾ ਆਪਣਾ ਪੰਜਾਬ ਦਾ ਮੁੱਖ ਮੰਤਰੀ ਉਹ ਮੀਟਿੰਗ ਨੂੰ ਅੱਧ ਦੇ ਵਿੱਚ ਛੱਡ ਕੇ ਭੱਜਿਆ ਸਾਡੇ ਆਗੂਆਂ ਤੋਂ, ਜਿਹੜੇ ਟੇਬਲ ਟਾਕ ਦੇ ਵਿੱਚ ਉਹ ਹਾਰਦਾ ਹੋਇਆ, ਉਹ ਮੀਟਿੰਗ ਛੱਡ ਕੇ ਭੱਜਿਆ। ਇਸ ਕਰਕੇ ਸਾਡੇ ਆਗੂਆਂ ਨੂੰ ਉਹਨੇ ਅਪਸ਼ਬਦ ਵੀ ਬੋਲੇ ਨੇ। ਇਸ ਕਰਕੇ ਜਿਹੜਾ ਸੰਯੁਕਤ ਮੋਰਚੇ ਨੇ ਐਲਾਨ ਕੀਤਾ ਹੋਇਆ ਸੀ 5 ਤਰੀਕ ਦਾ, ਉਹ ਅਸੀਂ ਮੋਰਚਾ ਲਾਉਣ ਜਾ ਰਹੇ ਹਾਂ। ਇਹ ਪਾਤੜਾਂ ਬਲਾਕ ਦੀਆਂ ਸਾਰੀਆਂ ਇੱਥੇ ਜਥੇਬੰਦੀਆਂ ਅਸੀਂ ਇਕੱਠੀਆਂ ਵਾਂ ਔਰ ਅੱਗੇ ਦੇਖਦੇ ਹਾਂ ਸਰਕਾਰ ਕੀ ਕਰਦੀ ਹੈ, ਸਾਨੂੰ ਜੇਲ੍ਹਾਂ 'ਚ ਬੰਦ ਕਰਦੀ ਹੈ ਜਾਂ ਮੋਰਚਾ ਲੱਗਦਾ ਕੀ ਹੁੰਦਾ। ਅਸੀਂ ਜਿਹੜਾ ਆਪਣੇ ਹੱਕੀ ਮੰਗਾਂ ਨੇ ਸਾਡੀਆਂ ਪੰਜਾਬ ਸਰਕਾਰ ਨਾਲ, ਕੋਈ ਸੈਂਟਰ ਸਰਕਾਰ ਨਾਲ, ਇਹ 18 ਮੰਗਾਂ ਦਾ ਜਿਹੜਾ ਚਾਰਟ ਹੈ ਉਹ ਮੁੱਖ ਮੰਤਰੀ ਸਾਹਿਬ ਦੇ ਅੱਗੇ ਸਾਡੇ ਆਗੂਆਂ ਨੇ ਰੱਖਿਆ ਸੀ, ਪਰ ਉਹ ਪੰਜ ਸੱਤ ਮੰਗਾਂ ਤੇ ਜੇ ਗੱਲਬਾਤ ਹੋਈ ਸੀ, ਉਸ ਤੋਂ ਬਾਅਦ ਉਹ ਭੜਕ ਕੇ ਵਿੱਚੋਂ ਮੀਟਿੰਗ ਦੇ ਉੱਠ ਗਿਆ। ਇਸ ਕਰਕੇ ਇਹ ਬਹੁਤ ਛੋਟੇ ਲੈਵਲ ਦਾ ਜਿਹੜਾ ਕੋਈ ਮੈਂਬਰ ਹੁੰਦਾ, ਆਪਣੀ ਪੰਚਾਇਤ ਮੈਂਬਰ ਹੁੰਦਾ, ਉਹ ਵੀ ਨਹੀਂ ਇਸ ਤਰ੍ਹਾਂ ਕਰਦਾ। ਇੱਕ ਉਹਨੇ ਤੌਹੀਨ ਕੀਤੀ ਹੈ, ਇਹਦੇ ਵਿੱਚ ਕਿਸਾਨ ਆਗੂਆਂ ਦੀ ਨਹੀਂ, ਪੰਜਾਬ ਦੇ ਸੂਬੇ ਦੀ ਬੇਇੱਜ਼ਤੀ ਕਰਵਾਈ ਹੈ ਸਾਡੇ ਭਗਵੰਤ ਮਾਨ ਨੇ, ਕਿਉਂਕਿ ਇੰਨੀ ਛੋਟੀ ਮਾਨਸਿਕਤਾ ਰੱਖਣੀ ਮੁੱਖ ਮੰਤਰੀ ਦੀ ਕੁਰਸੀ ਨੂੰ ਜਿਹੜਾ ਇਹ ਤਾਰਪੀਡੋ ਕਰਦੀ ਹੈ ਔਰ ਇਹਦੇ ਵਿੱਚ ਸਾਡੇ ਸਾਰੇ ਉਹਨੇ ਪੰਜਾਬ ਦਾ ਨੁਕਸਾਨ ਕਰਾਇਆ ਔਰ ਪੰਜਾਬ ਦੀ ਕਿਸਾਨੀ ਦੀ ਔਰ ਦੂਜੇ ਲੋਕਾਂ ਦੀ, ਵਪਾਰੀਆਂ ਦੀ ਸਾਡਾ ਇਹਨੇ ਹੇਠੀ ਕਰਾਈ ਹੈ ਬਾਹਰਲੀਆਂ ਸਟੇਟਾਂ ਦੇ ਵਿੱਚ ਕਿ ਜਿਹੜਾ ਮੁੱਖ ਮੰਤਰੀ ਉਹ ਭਗੌੜਾ ਹੋ ਗਿਆ ਕਿਸਾਨਾਂ ਦੀ ਗੱਲ ਸੁਣ।
ਕੁਝ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਵੀ ਹੋਈਆਂ ਨੇ ਔਰ ਤੁਹਾਨੂੰ ਕੀ ਲੱਗਦਾ ਕਿ ਵੀ ਸਰਕਾਰ ਦਾ ਰਵੱਈਆ ਹੁਣ ਕਿੱਦਾਂ ਦਾ ਹੋਊਗਾ?
ਗ੍ਰਿਫਤਾਰੀਆਂ ਤਾਂ ਵੇਖੋ ਜੀ, ਉਦੋਂ ਦੀਆਂ ਹੀ ਕਰ ਰਹੇ ਨੇ। ਇਹਨਾਂ ਨੇ ਕੋਈ ਵੀ ਟਾਈਮ ਨਹੀਂ ਖੰਝਾਇਆ। ਰੋਜ਼ ਸਾਡੇ ਘਰਾਂ ਦੇ ਵਿੱਚ ਛਾਪੇ, ਕੰਧਾਂ ਟੱਪ ਕੇ ਪੁਲਿਸ, ਜਿਵੇਂ ਅਸੀਂ ਕੋਈ ਪਤਾ ਨਹੀਂ ਕੀ ਕੋਈ ਕ੍ਰਿਮੀਨਲ ਹੁੰਨੇ ਆ ਜਾਂ ਕੋਈ ਅਸੀਂ ਜਿਹੜੇ ਵੇਖੋ ਪੰਜਾਬ ਦੇ ਵਿੱਚ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਰਿਹਾ ਨਸ਼ਾ ਜਾਂ ਹੋਰ ਲਾਹਣਤਾਂ ਨੇ ਕਈ ਸਾਡੇ ਸਮਾਜ ਦੇ ਵਿੱਚ, ਉਹ ਇਹਨਾਂ ਤੋਂ ਕੰਟਰੋਲ ਨਹੀਂ ਹੋ ਰਹੀਆਂ। ਨਸ਼ਾ ਏਡੀ ਸਾਡੀ ਜਵਾਨੀ ਨੂੰ ਘੁਣ ਵਾਂਗੂ ਖਾ ਰਿਹਾ ਹੈ ਔਰ ਸਾਡੇ ਪਿੰਡਾਂ ਦੇ ਵਿੱਚ ਜਵਾਨੀ ਬਰਬਾਦ ਹੋ ਰਹੀ ਹੈ ਔਰ ਸਾਰਾ ਕੁਝ ਪਤਾ ਹੈ ਇਹਨਾਂ ਦੇ ਐਮਐਲਏ ਨੂੰ ਵੀ ਪਤਾ ਹੈ, ਇਹਨਾਂ ਦੇ ਐਸਐਚਓ ਨੂੰ ਪਤਾ ਹੈ, ਸਾਰੀ ਪੁਲਿਸ ਨੂੰ ਪਤਾ ਹੈ ਕਿ ਕਿੱਥੇ ਵਿਕ ਰਿਹਾ ਹੈ ਔਰ ਲੋਕਾਂ ਨੇ ਬਕਾਇਦਾ ਨਾਂ ਲੈ ਕੇ ਦੱਸੇ ਨੇ ਪਿੰਡਾਂ ਦੇ ਵਿੱਚ। ਉਹ ਇਹਨਾਂ ਤੋਂ ਕੰਟਰੋਲ ਨਹੀਂ ਹੋ ਰਿਹਾ ਔਰ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਧਰ ਨੂੰ, ਮਤਲਬ ਜਿਹੜੀਆਂ ਹੱਕੀ ਮੰਗਾਂ ਨੇ ਉਹਦੇ ਉੱਤੇ ਇਹਨਾਂ ਨੇ ਵੇਖੋ ਅੱਜ ਕਿਵੇਂ ਰੋਡਾਂ ਦੇ ਉੱਤੇ ਫੋਰਸਾਂ। ਅਸੀਂ ਇੱਥੋਂ ਆਏ ਆ ਪਿੰਡ ਦਤਾਲ ਤੋਂ ਔਰ ਕਿੱਧਰ ਦੀ ਕਿੱਧਰ ਅਸੀਂ ਜਿਹੜਾ 15 ਮਿੰਟਾਂ ਦਾ ਰਸਤਾ ਉਹ 2 ਘੰਟੇ ਕਰਕੇ ਪਿੰਡਾਂ ਦੇ ਵਿੱਚੋਂ ਦੀ ਹੋ ਕੇ ਆਏ ਆ। ਅੱਗੇ ਹੁਣ ਅਸੀਂ ਇੱਥੇ ਇਕੱਠੇ ਹੋ ਗਏ ਹਾਂ, ਹੁਣ ਦੇਖਦੇ ਹਾਂ ਜੋ ਸਾਡੇ ਆਗੂਆਂ ਦਾ ਅੱਗੇ ਆਰਡਰ ਹੋਏਗਾ ਉਹ ਕਰਾਂਗੇ ਜੀ।
ਆਪਣੇ ਵਿੱਚ ਪ੍ਰਧਾਨ ਸਾਹਿਬ ਨੇ ਕੀ ਹੈ ਆਪਣਾ ਮੇਨ ਮੁੱਦਾ ਕੀ ਹੈ ਤੇ ਕੀ ਤੁਸੀਂ ਅਣਮਿੱਥੇ ਸਮੇਂ ਲਈ ਧਰਨਾ ਜਾਰੀ ਰੱਖੋਗੇ ਆਪਣਾ, ਜੇਕਰ ਸਰਕਾਰ ਮੰਗਾਂ ਨਹੀਂ ਮੰਨਦੀ?
ਇਹਦਾ ਇਸ ਤਰ੍ਹਾਂ ਜੀ, ਮੈਂ ਸੁਖਦੇਵ ਸਿੰਘ ਹਰਿਆਊ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਬਲਾਕ ਪ੍ਰਧਾਨ।
ਜੋ ਸਾਡੇ ਆਗੂਆਂ ਵੱਲੋਂ ਹੁਕਮ ਹੋਇਆ ਸੀਗਾ, ਉਹਨੂੰ ਅਸੀਂ ਪਾਲਦੇ ਹੋਏ ਅੱਜ 5 ਤਰੀਕ ਨੂੰ ਰਵਾਨਾ ਹੋਏ ਸੀ ਚੰਡੀਗੜ੍ਹ ਨੂੰ। ਅੱਗੇ ਹੁਣ ਪ੍ਰਸ਼ਾਸਨ ਸਾਨੂੰ ਉੱਥੇ ਤੱਕ ਪਹੁੰਚਣ ਦਿੰਦਾ ਹੈ ਕਿ ਨਹੀਂ ਪਹੁੰਚਣ ਦਿੰਦਾ। ਤੇ ਅਸੀਂ ਇਹ ਪੱਕੇ ਮੋਰਚੇ ਲਾ ਰਹੇ ਸੀਗੇ। ਸਾਡੇ ਆਗੂ ਉਹਨਾਂ ਕੋਲੋਂ ਜਗ੍ਹਾ ਮੰਗ ਰਹੇ ਸੀ ਉੱਥੇ ਵੀ ਸਾਡਾ ਧਰਨਾ ਪੀਸਫੁਲ ਹੋਏਗਾ, ਤੁਸੀਂ ਜੇ ਗੱਲਬਾਤ ਵੀ ਕਰਨੀ ਹੈ ਤਾਂ ਵੀ ਇਹ ਗੱਲਬਾਤ ਵੀ ਸਾਡੀ ਚੱਲਦੀ ਰਹੇਗੀ। ਪਰ ਉਹ ਗੱਲਬਾਤ ਤੋਂ ਭੱਜਿਆ ਤੇ ਸਾਡੇ ਆਗੂਆਂ ਦਾ ਸੀ ਵੀ ਆਪਾਂ ਨੇ ਧਰਨਾ ਜਿਹੜਾ ਹੈ ਉਹ ਲਾਉਣਾ ਹੀ ਲਾਉਣਾ।